ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਅੱਠ ਸੌ ਵੀਹ ਤੋਂ ਲੈ ਕੇ ਅੱਠ ਸੌ ਬਾਈ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਪ੍ਰਭ ਜੀ ਤੂੰ ਮੇਰੇ ਪ੍ਰਾਨ ਅਧਾਰੈ, ਨਮਸਕਾਰ ਡੰਡੌਤ ਬੰਦਨਾ, ਅਨੇਕ ਵਾਰ ਜਾਉ ਬਾਰੈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੂੰ ਮੇਰੇ ਪ੍ਰਾਣਾਂ ਦਾ ਆਸਰਾ ਹੈ, ਤੂੰ ਮੇਰੀ ਜਿੰਦ ਦਾ ਸਹਾਰਾ ਹੈ। ਮੈਂ ਤੈਨੂੰ ਨਮਸਕਾਰ ਕਰਦਾ ਹਾਂ, ਮੈਂ ਲੰਬਾ ਪੈ ਕੇ ਡੰਡੌਤ ਬੰਦਨ ਕਰਕੇ ਨਮਸਕਾਰ ਕਰਦਾ ਹਾਂ। ਮੈਂ ਤੇਰੇ ਤੋਂ ਸਦਾ ਹੀ ਸਦਕੇ ਜਾਂਦਾ ਹਾਂ, ਮੈਂ ਤੇਰੇ ਤੋਂ ਵਾਰੇ ਜਾਂਦਾ ਹਾਂ। ਊਠਤ ਬੈਠਤ ਸੋਵਤ ਜਾਗਤ, ਇਹ ਮਨ ਤੁਝੈ ਚਿਤਾਰੈ। ਸੂਖ ਦੁਖ ਇਸ ਮਨ ਕੀ ਬਿਰਥਾ, ਤੁਝ ਹੀ ਆਗੈ ਸਾਰੈ। ਕਹਿੰਦੇ ਹੇ ਪਾਤਸ਼ਾਹ, ਕਹਿੰਦੇ ਉੱਠਦਿਆਂ ਬੈਠਦਿਆਂ ਜਾਗਦਿਆਂ ਸੌਂਦਿਆਂ ਮੇਰਾ ਮਨ ਸਦਾ ਤੈਨੂੰ ਹੀ ਚੇਤੇ ਕਰਦਾ ਹੈ। ਕਹਿੰਦੇ ਸੁੱਖ ਹੋਵੇ ਦੁੱਖ ਹੋਵੇ, ਜਿਹੜੀ ਇਹ ਮੇਰੇ ਮਨ ਦੀ ਸਾਰੀ ਬਿਰਥਾ, ਮਨ ਦੀ ਜਿਹੜੀ ਸਾਰੀ ਕਹਾਣੀ ਆ, ਮੈਂ ਤੇਰੇ ਅੱਗੇ ਹੀ ਸੁਣਾ ਸਕਦਾ, ਬੇਨਤੀ ਤੇਰੇ ਅੱਗੇ ਹੀ ਕਰ ਸਕਦਾ, ਅਰਦਾਸ ਤੇਰੇ ਅੱਗੇ ਹੀ ਕਰ ਸਕਦਾ। ਤੂੰ ਮੇਰੀ ਓਟ ਬਲ ਬੁੱਧ ਧਨ ਤੁਮ ਹੀ, ਤੁਮ ਹੈ ਮੇਰਾ ਪਰਵਾਰੈ। ਜੋ ਤੁਮ ਕਰੋ ਸੋਈ ਭਲ ਹਮਰੈ, ਪੇਖ ਨਾਨਕ ਸੁਖ ਚਰਨਾਰੈ। ਕਹਿੰਦੇ ਹੇ ਪਰਮੇਸ਼ਰ ਜੀ, ਮੇਰਾ ਬਲ, ਮੇਰੀ ਅਕਲ, ਮੇਰਾ ਧਨ, ਮੇਰਾ ਪਰਿਵਾਰ, ਸਭ ਕੁਛ ਤੁਸੀਂ ਮੇਰੇ ਲਈ ਹੋ। ਜੋ ਕੁਛ ਤੁਸੀਂ ਕਹਿੰਦੇ ਮੇਰੇ ਲਈ ਕਰਦੇ ਹੋ, ਉਹ ਮੇਰੇ ਲਈ ਭਲਾ ਹੈ, ਮੈਂ ਉਹਦੇ ਵਿੱਚ ਹੀ ਖੁਸ਼ ਹਾਂ। ਕਹਿੰਦੇ ਤੁਹਾਡੇ ਚਰਨਾਂ ਦਾ ਦਰਸ਼ਨ ਕਰਕੇ ਮੈਨੂੰ ਸੁੱਖ ਮਿਲਦਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਤਉ ਸਗਲ ਉਧਾਰਨ, ਮੋਹ ਮਗਨ ਪਤਿਤ ਸੰਗ ਪ੍ਰਾਨੀ, ਐਸੇ ਮਨੈ ਵਿਸਾਰਨ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਸੁਣੀਦਾ ਹੈ ਕਿ ਤੂੰ ਸਾਰਿਆਂ ਦਾ ਉਧਾਰ ਕਰਨ ਵਾਲਾ ਹੈ, ਸਾਰਿਆਂ ਨੂੰ ਤਾਰਨ ਵਾਲਾ ਹੈ।
ਜਿਹੜੇ ਜੀਵ ਕਹਿੰਦੇ ਉਹਨਾਂ ਜੀਵਾਂ ਦੀ ਸੰਗਤ ਕਰਦੇ ਨੇ ਜਿਹੜੇ ਮਾਇਆ ਦੇ ਮੋਹ ਵਿੱਚ ਮਗਨ ਨੇ, ਵਿਕਾਰਾਂ ਵਿੱਚ ਮਗਨ ਨੇ, ਤੇ ਤੈਨੂੰ ਉਹਨਾਂ ਨੇ ਮਨ ਤੋਂ ਭੁਲਾਇਆ ਹੋਇਆ ਹੈ। ਤੂੰ ਕਹਿੰਦੇ ਉਹਨਾਂ ਨੂੰ ਵੀ ਤਾਰ ਦਿੰਦਾ ਹੈ, ਉਹਨਾਂ ਨੂੰ ਵੀ ਬਖਸ਼ਿਸ਼ ਕਰ ਦਿੰਦਾ ਹੈ। ਸੰਚ ਵਿਖਿਆ ਲੇ ਗਰਾਹ ਯਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸਤ ਸੰਤੋਖ ਬਿਦਾਰਨ। ਕਹਿੰਦੇ ਜੀਵ ਮਾਇਆ ਨੂੰ ਕਹਿੰਦੇ ਗ੍ਰਹਿਣ ਕਰਨ ਜੋਗੀ ਬਣਾਉਂਦੇ ਨੇ, ਇਕੱਠੀ ਕਰਨ ਲੱਗੇ ਹੋਏ ਨੇ। ਜਿਹੜਾ ਤੇਰਾ ਅੰਮ੍ਰਿਤ ਰੂਪੀ ਨਾਮ ਹੈ ਉਹਨੂੰ ਮਨ ਤੋਂ ਭੁਲਾ ਦਿੰਦੇ ਨੇ। ਕਾਮ, ਕ੍ਰੋਧ, ਲੋਭ, ਦੂਜਿਆਂ ਦੀ ਨਿੰਦਾ ਕਰਨੀ, ਇਹਨਾਂ ਵਿਕਾਰਾਂ ਨੂੰ ਆਪਣਾ ਜੀਵਨ ਬਣਾ ਲੈਂਦੇ ਨੇ। ਜਿਹੜਾ ਸੱਤ ਤੇ ਸੰਤੋਖ ਆ, ਇੱਦਾਂ ਦੇ ਗੁਣ ਵਿਸਾਰ ਦਿੰਦੇ ਨੇ। ਇਨ ਤੇ ਕਾਢ ਲਿਹੋ ਮੇਰੇ ਸੁਆਮੀ, ਹਾਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਤਾਰਨ। ਕਹਿੰਦੇ ਹੇ ਪਰਮੇਸ਼ਰ ਜੀ, ਇਹਨਾਂ ਵਿਕਾਰਾਂ ਤੋਂ ਸਾਨੂੰ ਕੱਢ ਲਓ। ਕਹਿੰਦੇ ਸਾਡੀ ਇਹਨਾਂ ਦੇ ਅੱਗੇ ਕੋਈ ਪੇਸ਼ ਨਹੀਂ ਜਾਂਦੀ, ਅਸੀਂ ਤੁਹਾਡੀ ਸ਼ਰਨ ਪਏ ਹਾਂ। ਨਾਨਕ ਜੀ ਬੇਨਤੀ ਕਰਦੇ ਨੇ ਕਿ ਸਾਨੂੰ ਜੀਵਾਂ ਨੂੰ ਸਾਧ ਸੰਗ ਵਿੱਚ ਰੱਖ ਕੇ ਇਹਨਾਂ ਸਾਰੇ ਮਾੜੇ ਗੁਣਾਂ ਤੋਂ, ਮਾੜੇ ਵਿਕਾਰਾਂ ਤੋਂ ਸਾਨੂੰ ਖਲਾਸੀ ਦਵਾ ਦਿਓ। ਕਹਿੰਦੇ ਤੁਸੀਂ ਸਾਰੇ ਉਹ ਲੋਕ ਜਿਹੜੇ ਆਤਮਿਕ ਜੀਵਨ ਵੱਲੋਂ ਕੰਗਾਲ ਨੇ, ਉਹਨਾਂ ਨੂੰ ਤਾਰਨ ਵਾਲੇ ਹੋ ਸਾਧ ਸੰਗ ਵਿੱਚ ਰੱਖ ਕੇ। ਸਾਡੇ ਤੇ ਕਹਿੰਦੇ ਇਹ ਬਖਸ਼ਿਸ਼ ਕਰ ਦਿਓ, ਸਾਨੂੰ ਇਹਨਾਂ ਵਿਕਾਰਾਂ ਤੋਂ ਖਲਾਸੀ ਦਵਾ ਦਿਓ। ਬਿਲਾਵਲ ਮਹੱਲਾ ਪੰਜਵਾਂ। ਸੰਤਨ ਕੈ ਸੁਨੀਅਤ ਪ੍ਰਭ ਕੀ ਬਾਤ, ਕਥਾ ਕੀਰਤਨ ਆਨੰਦ ਮੰਗਲ। ਧੁਨ ਪੂਰ ਰਹੀ ਦਿਨਸ ਅਰ ਰਾਤ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਜਿਹੜੇ ਸਾਧ ਜਨ ਨੇ, ਸੰਤ ਜਨ ਨੇ, ਉਹਨਾਂ ਦੀ ਸੰਗਤ ਵਿੱਚ ਪਰਮੇਸ਼ਰ ਦੀਆਂ ਕਥਾ ਕਹਾਣੀਆਂ ਸੁਣੀਦੀਆਂ ਨੇ। ਉੱਥੇ ਕਹਿੰਦੇ ਦਿਨ ਰਾਤ ਪਰਮੇਸ਼ਰ ਦੀ ਸਿਫਤ ਸਲਾਹ ਹੁੰਦੀ ਆ, ਕੀਰਤੀ ਹੁੰਦੀ ਆ, ਬੜੀਆਂ ਆਨੰਦ ਮੰਗਲ ਧੁਨਾਂ ਹੁੰਦੀਆਂ ਨੇ ਪਰਮੇਸ਼ਰ ਦੀ ਸਿਫਤ ਸਲਾਹ ਲਈ। ਕਰ ਕਿਰਪਾ ਆਪਣੇ ਪ੍ਰਭ ਕੀਨੇ, ਨਾਮ ਆਪਣੇ ਕੀ ਕੀਨੀ ਦਾਤ। ਆਠ ਪਹਿਰ ਗੁਣ ਗਾਵਤ ਪ੍ਰਭ ਕੇ, ਕਾਮ ਕ੍ਰੋਧ ਇਸ ਤਨ ਤੇ ਜਾਤ।
ਕਹਿੰਦੇ ਜਿਨ੍ਹਾਂ ਜੀਵਾਂ ਤੇ ਪਰਮੇਸ਼ਰ ਨੇ ਕਿਰਪਾ ਕਰਕੇ ਆਪਣੇ ਨਾਮ ਦੀ ਦਾਤ ਦੇਤੀ, ਉਹ ਜੀਵ ਕਹਿੰਦੇ ਅੱਠੇ ਪਹਿਰ ਪਰਮੇਸ਼ਰ ਦੇ ਗੁਣ ਗਾਉਂਦੇ ਨੇ ਤੇ ਉਹਨਾਂ ਦੇ ਅੰਦਰੋਂ ਕਾਮ, ਕ੍ਰੋਧ ਇਸ ਤਰ੍ਹਾਂ ਦੇ ਜਿਹੜੇ ਵਿਕਾਰ ਨੇ ਨਿਕਲ ਜਾਂਦੇ ਨੇ ਉਹਦੇ ਨਾਮ ਦੀ ਬਰਕਤ ਸਦਕਾ। ਤ੍ਰਿਪਤ ਅਘਾਏ ਪੇਖ ਪ੍ਰਭ ਦਰਸ਼ਨ, ਅੰਮ੍ਰਿਤ ਹਰ ਰਸ ਭੋਜਨ ਖਾਤ। ਚਰਨ ਸਰਨ ਨਾਨਕ ਪ੍ਰਭ ਤੇਰੀ, ਕਰ ਕਿਰਪਾ ਸੰਤ ਸੰਗ ਮਿਲਾਤ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਜਿਹੜੇ ਜੀਵ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹ ਕਹਿੰਦੇ ਪਰਮੇਸ਼ਰ ਦਾ ਅੰਮ੍ਰਿਤ ਰੂਪੀ ਨਾਮ ਚੱਖਦੇ ਨੇ, ਉਹ ਭੋਜਨ ਖਾਂਦੇ ਨੇ, ਉਹ ਨਾਮ ਹੀ ਉਹਨਾਂ ਲਈ ਭੋਜਨ ਹੈ। ਕਹਿੰਦੇ ਪਰਮੇਸ਼ਰ ਦੇ ਦਰਸ਼ਨ ਕਰਕੇ ਉਹ ਕਹਿੰਦੇ ਤ੍ਰਿਪਤੀ ਉਹਨਾਂ ਨੂੰ ਮਿਲ ਜਾਂਦੀ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਭੁੱਖ ਪਿਆਸ ਨਹੀਂ ਰਹਿੰਦੀ ਮਾਇਆ ਵੱਲੋਂ। ਉਹ ਕਹਿੰਦੇ ਤ੍ਰਿਪਤ ਹੋ ਜਾਂਦੇ ਨੇ ਪਰਮੇਸ਼ਰ ਦਾ ਦਰਸ਼ਨ ਕਰਕੇ, ਨਾਮ ਜਪਿਆਂ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੀ ਸ਼ਰਨ ਵਿੱਚ ਆਏ ਹਾਂ ਅਸੀਂ ਜੀਵ, ਕਿਰਪਾ ਕਰਕੇ ਸਾਨੂੰ ਉਹਨਾਂ ਸੰਤ ਜਨਾਂ ਦੀ ਸੰਗਤ ਵਿੱਚ ਮਿਲਾਓ ਜਿਹੜੇ ਹਰ ਵਕਤ ਤੇਰੀਆਂ ਕਥਾ ਕਹਾਣੀਆਂ ਕਰਦੇ ਨੇ, ਤੇਰੀ ਸਿਫਤ ਸਲਾਹ ਕਰਦੇ ਨੇ, ਤੇਰੇ ਨਾਮ ਦੀ ਦਾਤ ਬਖਸ਼ਿਸ਼ ਕਰਦੇ ਨੇ। ਸੰਗਤ ਜੀ, ਆਪਾਂ ਸਾਰੇ ਅਸਲੀ ਸੰਤ ਤੇ ਨਕਲੀ ਸੰਤ ਤੇ ਜਾਣਦੇ ਹਾਂ ਨਾ, ਜਿਨ੍ਹਾਂ ਨੇ ਵੀ ਸੁਖਮਨੀ ਸਾਹਿਬ ਦੇ ਵਿੱਚ ਸੰਤ ਬਾਰੇ ਗੁਰੂ ਅਰਜਨ ਪਾਤਸ਼ਾਹ ਜੀ ਵੱਲੋਂ ਬਾਣੀ ਪੜ੍ਹੀ ਆ, ਸਭ ਨੂੰ ਪਤਾ ਕਿ ਅਸਲ ਵਿੱਚ ਸੰਤ ਕੌਣ ਹੈ। ਸਾਨੂੰ ਕਦੇ ਵੀ ਸੰਤ ਦੇ ਉਹਦੇ ਲਿਬਾਸ ਤੋਂ ਤੇ ਸੰਤ ਦੇ ਸੁਭਾਅ ਤੋਂ ਸਾਨੂੰ ਕਦੇ ਵੀ ਇਹਦੇ 'ਚ ਭੁਲੇਖਾ ਨਹੀਂ ਪੈ ਜਾਣਾ ਚਾਹੀਦਾ। ਸੰਤ ਦੇ ਸੁਭਾਅ ਤੋਂ ਸੰਤ ਦਾ ਪਤਾ ਲੱਗਦਾ, ਨਾ ਕਿ ਸੰਤ ਦੇ ਪਹਿਰਾਵੇ ਤੋਂ ਸੰਤ ਦਾ ਪਤਾ ਲੱਗਦਾ। ਬਿਲਾਵਲ ਮਹੱਲਾ ਪੰਜਵਾਂ। ਰਾਖ ਲਿਏ ਆਪਣੇ ਜਨ ਆਪ, ਕਰ ਕਿਰਪਾ ਹਰ ਹਰ ਨਾਮ ਦੀਨੋ, ਬਿਨਸ ਗਏ ਸਭ ਸੋਗ ਸੰਤਾਪ। ਰਹਾਉ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਪਰਮੇਸ਼ਰ ਨੇ ਆਪਣੇ ਸੇਵਕਾਂ ਦੀ ਆਪ ਰੱਖਿਆ ਕੀਤੀ, ਕਿਰਪਾ ਕਰਕੇ ਉਹਨਾਂ ਨੂੰ ਨਾਮ ਦੀ ਦਾਤ ਦੇ ਦਿੱਤੀ, ਜਿਹਦੀ ਬਦੌਲਤ ਉਹਨਾਂ ਦੇ ਸਾਰੇ ਸੋਗ ਸੰਤਾਪ ਚਿੰਤਾ ਝੋਰੇ ਸਾਰੇ ਖਤਮ ਹੋ ਗਏ, ਦੁੱਖ। ਗੁਣ ਗੋਵਿੰਦ ਗਾਵੋ ਸਭ ਹਰ ਜਨ, ਰਾਗ ਰਤਨ ਰਸਨਾ ਆਲਾਪ। ਕੋਟ ਜਨਮ ਕੀ ਤ੍ਰਿਸ਼ਨਾ ਨਿਵਾਰੀ, ਰਾਮ ਰਸਾਇਣ ਆਤਮ ਤਰਾਪ।
ਕਹਿੰਦੇ ਸਦਾ ਹੀ ਉਸ ਪਰਮੇਸ਼ਰ ਦੇ ਗੁਣ ਗਾਈਏ, ਸਾਡੀ ਰਸਨਾ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰੇ ਪ੍ਰੇਮ ਰੰਗ ਵਿੱਚ ਰੰਗ ਕੇ। ਕਹਿੰਦੇ ਜਿਨ੍ਹਾਂ ਨੇ ਕਹਿੰਦੇ ਪਰਮੇਸ਼ਰ ਦਾ ਨਾਮ ਰੂਪੀ ਸਰਬ ਸ੍ਰੇਸ਼ਟ ਰਸ ਚੱਖ ਲਿਆ, ਉਹਨਾਂ ਦੀ ਕਰੋੜਾਂ ਜਨਮਾਂ ਦੀ ਮਾਇਆ ਦੀ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਉਹਨਾਂ ਦਾ ਕਹਿੰਦੇ ਆਤਮ ਧਰਾਪ, ਉਹਨਾਂ ਦਾ ਜਿਹੜਾ ਅੰਤਰ ਆਤਮਾ ਉਹ ਨਿਰਮਲ ਹੋ ਜਾਂਦਾ ਪਰਮੇਸ਼ਰ ਦੇ ਨਾਮ ਜਲ ਨਾਲ। ਚਰਨ ਗਹੇ ਸਰਣ ਸੁਖ ਦਾਤੇ, ਗੁਰ ਕੈ ਬਚਨ ਜਪੈ ਹਰ ਜਾਪ। ਸਾਗਰ ਤਰੇ ਭਰਮ ਭੈ ਬਿਨਸੇ, ਕਹੋ ਨਾਨਕ ਠਾਕੁਰ ਪ੍ਰਤਾਪ। ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦੀ ਸ਼ਰਨ ਵਿੱਚ ਆਉਂਦੇ ਨੇ, ਉਹ ਪਰਮੇਸ਼ਰ ਜੋ ਸੁੱਖਾਂ ਦਾ ਦਾਤਾ ਹੈ, ਗੁਰੂ ਦੇ ਦੱਸੇ ਹੋਏ ਬਚਨਾਂ ਰਾਹੀਂ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹ ਇਸ ਸੰਸਾਰ ਸਾਗਰ ਨੂੰ ਤਰ ਜਾਂਦੇ ਨੇ। ਉਹਨਾਂ ਦੇ ਸਾਰੇ ਭਰਮ ਡਰ ਸਭ ਖਤਮ ਹੋ ਜਾਂਦੇ ਨੇ। ਨਾਨਕ ਜੀ ਕਹਿੰਦੇ ਇਹ ਪ੍ਰਤਾਪ ਸਾਰਾ ਉਹਨਾਂ ਤੇ ਉਸ ਪਰਮੇਸ਼ਰ ਦਾ ਹੁੰਦਾ ਹੈ। ਬਿਲਾਵਲ ਮਹੱਲਾ ਪੰਜਵਾਂ। ਤਾਪ ਲਾਹਿਆ ਗੁਰ ਸਿਰਜਣਹਾਰ, ਸਤਿਗੁਰ ਆਪਣੇ ਕੋ ਬਲ ਜਾਈ, ਜਿਨ ਪੈਜ ਰਖੀ ਸਾਰੈ ਸੰਸਾਰ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਦਾ ਕਹਿੰਦੇ ਮਾਇਆ ਦਾ ਤਾਪ ਉਸ ਸਿਰਜਣਹਾਰ ਪਰਮਾਤਮਾ ਨੇ ਕਹਿੰਦੇ ਖਤਮ ਕਰ ਦਿੱਤਾ। ਸਤਿਗੁਰ ਨੇ ਕਹਿੰਦੇ ਆਪਣੇ ਸੇਵਕ ਦੀ ਪੈਜ ਆਪ ਰੱਖ ਲਈ ਸਾਰੇ ਸੰਸਾਰ ਵਿੱਚ। ਉਸ ਸਤਿਗੁਰ ਤੋਂ ਕਹਿੰਦੇ ਮੈਂ ਸਦਕੇ ਜਾਵਾਂ, ਬਲਿਹਾਰੇ ਜਾਵਾਂ। ਕਰ ਮਸਤਕ ਧਾਰ ਬਾਲਕ ਰਖ ਲੀਨੋ, ਪ੍ਰਭ ਅੰਮ੍ਰਿਤ ਨਾਮ ਮਹਾਰਸ ਦੀਨੋ। ਪਰਮੇਸ਼ਰ ਨੇ ਕਹਿੰਦੇ ਆਪਣੇ ਬੱਚੇ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਿਆ, ਉਹਨੂੰ ਆਪਣਾ ਬਣਾ ਲਿਆ, ਉਹਨੂੰ ਆਪਣੇ ਨਾਮ ਦੀ ਦਾਤ ਦੇ ਦਿੱਤੀ। ਉਹ ਨਾਮ ਜਿਸ ਵਿੱਚ ਮਹਾਰਸ ਹੈ, ਜੋ ਸਭ ਤੋਂ ਸ੍ਰੇਸ਼ਟ ਰਸ ਹੈ, ਸਰਬ ਸ੍ਰੇਸ਼ਟ ਰਸ ਦੁਨੀਆ ਦਾ ਪਰਮੇਸ਼ਰ ਦਾ ਨਾਮ। ਦਾਸ ਕੀ ਲਾਜ ਰਖੈ ਮਿਹਰਬਾਨ, ਗੁਰ ਨਾਨਕ ਬੋਲੇ ਦਰਗਹਿ ਪਰਵਾਨ।
ਕਹਿੰਦੇ ਉਹ ਮਿਹਰਾਂ ਦਾ ਸਾਈਂ ਪਰਮੇਸ਼ਰ ਆਪਣੇ ਸੇਵਕਾਂ ਦੀ ਇੱਜ਼ਤ ਆਪ ਰੱਖਦਾ ਹੈ। ਜੋ ਕਹਿੰਦੇ ਨਾਨਕ ਜੀ ਬੋਲਦੇ ਨੇ, ਉਹਨਾਂ ਦੇ ਬਚਨ ਦਰਗਾਹ ਦੇ ਵਿੱਚ ਪ੍ਰਵਾਨ ਨੇ, ਦਰਗਾਹ ਪਰਮੇਸ਼ਰ ਦੀ। ਰਾਗ ਬਿਲਾਵਲ ਮਹੱਲਾ ਪੰਜਵਾਂ, ਚੌਪਦੇ ਦੋਪਦੇ ਘਰ ਸਤਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤਿਹ ਮੰਦਰ, ਰਤਨ ਕੋਠੜੀ ਖੁੱਲੀ ਅਨੂਪਾ ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਜਿਸ ਜੀਵ ਦੇ ਅੰਦਰ ਗੁਰੂ ਦੇ ਸ਼ਬਦ ਨੇ ਆਤਮਿਕ ਚਾਨਣ ਕਰ ਦਿੱਤਾ। ਗੁਰੂ ਦਾ ਸ਼ਬਦ ਇੱਕ ਦੀਵਾ ਹੈ ਜੋ ਆਤਮਿਕ ਚਾਨਣ ਕਰਦਾ ਹੈ। ਉਸ ਦੇ ਅੰਦਰੋਂ ਕਹਿੰਦੇ ਅਗਿਆਨਤਾ ਖਤਮ ਹੋ ਗਈ। ਉਹਦੇ ਜਿਹੜਾ ਹਿਰਦੇ ਰੂਪੀ ਮੰਦਰ ਆ, ਉਹਦੇ ਵਿੱਚ ਪਰਮੇਸ਼ਰ ਦੇ ਗੁਣਾਂ ਦੀ ਇੱਕ ਸੋਹਣੀ ਕੋਠੜੀ ਖੁੱਲ੍ਹ ਗਈ। ਕਹਿੰਦੇ ਉਹ ਜਿਹੜੀ ਪਰਮੇਸ਼ਰ ਦੇ ਗੁਣਾਂ ਨਾਲ ਭਰਪੂਰ ਆ, ਜਿੱਥੇ ਆਤਮਿਕ ਚਾਨਣ ਹੋ ਗਿਆ। ਬਿਸਮਨ ਬਿਸਮ ਭਏ ਜੋ ਪੇਖਿਓ, ਕਹਿ ਨ ਜਾਏ ਵਡਿਆਈ। ਮਗਨ ਭਏ ਊਹਾ ਸੰਗ ਮਾਤੇ, ਓਤ ਪੋਤ ਲਪਟਾਈ। ਜਿਸ ਜੀਵ ਨੇ ਕਹਿੰਦੇ ਹਿਰਦੇ ਵਿੱਚ ਸ਼ਬਦ ਦਾ ਦੀਵਾ ਜਗਾ ਲਿਆ, ਉਸ ਸ਼ਬਦ ਦੇ ਦੀਵੇ ਦੀ ਰੋਸ਼ਨੀ ਦੇ ਵਿੱਚ ਜਿਸ ਨੇ ਪਰਮੇਸ਼ਰ ਦਾ ਅਨੁਭਵ ਕਰ ਲਿਆ, ਉਹ ਕਹਿੰਦੇ ਅਸਚਰਜ ਹੋ ਗਿਆ, ਹੈਰਾਨ ਹੋ ਗਿਆ ਪਰਮੇਸ਼ਰ ਨੂੰ ਅਨੁਭਵ ਕਰਕੇ। ਉਹ ਜਿਹੜੀ ਪਰਮੇਸ਼ਰ ਦੀ ਵਡਿਆਈ ਆ, ਉਹ ਦੱਸ ਨਹੀਂ ਸਕਦਾ, ਸਿਰਫ ਉਹਨੂੰ ਮਹਿਸੂਸ ਹੀ ਕਰ ਸਕਦਾ। ਉਹ ਪਰਮੇਸ਼ਰ ਦੇ ਚਰਨਾਂ ਦੇ ਵਿੱਚ, ਪ੍ਰੀਤ ਦੇ ਵਿੱਚ ਇਸ ਤਰ੍ਹਾਂ ਮਜ਼ਨ ਮਗਨ ਹੋ ਗਿਆ ਜਿਵੇਂ ਤਾਣੇ ਪੇਟੇ ਦੇ ਧਾਗੇ ਆਪਸ ਵਿੱਚ ਲਿਪਟੇ ਹੁੰਦੇ ਨੇ। ਉਹ ਪਰਮੇਸ਼ਰ ਦੇ ਨਾਲ ਇਸ ਤਰ੍ਹਾਂ ਇੱਕਮਿਕ ਹੋ ਗਿਆ। ਆਲ ਜਾਲ ਨਹੀਂ ਕਛੂ ਜੰਜਾਰਾ, ਅਹੰ ਬੁੱਧ ਨਹੀਂ ਭੋਰਾ। ਊਚਨ ਊਚਾ ਬੀਚ ਨ ਖੀਚਾ, ਹਉ ਤੇਰਾ ਤੂੰ ਮੋਰਾ। ਜਿਸ ਜੀਵ ਨੇ ਫਿਰ ਕਹਿੰਦੇ ਇਸ ਤਰ੍ਹਾਂ ਆਪਣੇ ਅੰਤਰ ਆਤਮੇ ਪਰਮੇਸ਼ਰ ਨੂੰ ਅਨੁਭਵ ਕਰ ਲਿਆ, ਉਹਨੂੰ ਵੀ ਜਿਹੜੇ ਸੰਸਾਰਿਕ ਜੰਜਾਲ ਨੇ ਇਹ ਉਹਨੂੰ ਫਿਰ ਆਪਣੇ ਵੱਲ ਨਹੀਂ ਖਿੱਚ ਸਕਦੇ। ਉਹਦੇ ਅੰਦਰ ਬਿਲਕੁਲ ਵੀ ਹੰਕਾਰ ਨਹੀਂ ਰਹਿ ਜਾਂਦਾ ਜਿਸ ਨੇ ਪਰਮੇਸ਼ਰ ਨੂੰ ਅਨੁਭਵ ਕਰ ਲਿਆ। ਉਹ ਪਰਮੇਸ਼ਰ ਨੂੰ ਦੇਖਦਾ ਕਿ ਪਰਮੇਸ਼ਰ ਤੇ ਸਭ ਤੋਂ ਉੱਪਰ ਆ, ਸਭ ਤੋਂ ਉੱਚਿਆਂ ਤੋਂ ਉੱਚਾ ਹੈ। ਹੁਣ ਉਹਦੇ ਤੇ ਪਰਮੇਸ਼ਰ ਵਿੱਚ ਉਹ ਹਉਮੈ ਦਾ ਪਰਦਾ ਨਹੀਂ ਰਿਹਾ।
ਪਰਮੇਸ਼ਰ ਉਹਦਾ ਬਣ ਗਿਆ ਮਾਲਕ, ਉਹ ਬਣ ਗਿਆ ਪਰਮੇਸ਼ਰ ਦਾ ਸੇਵਕ, ਤੇ ਵਿੱਚ ਕੋਈ ਪਰਦਾ ਨਹੀਂ ਰਹਿ ਗਿਆ ਹਉਮੈ ਦਾ। ਏਕੰਕਾਰ ਏਕ ਪਸਾਰਾ, ਏਕੈ ਅਪਰ ਅਪਾਰਾ। ਏਕ ਬਿਸਥੀਰਨ ਏਕ ਸੰਪੂਰਨ, ਏਕੈ ਪ੍ਰਾਨ ਆਧਾਰਾ। ਜਦੋਂ ਜੀਵ ਨੂੰ ਫਿਰ ਪਰਮੇਸ਼ਰ ਦਾ ਅਨੁਭਵ ਹੋ ਗਿਆ, ਫਿਰ ਉਹ ਇਹ ਮਹਿਸੂਸ ਕਰ ਲੈਂਦਾ ਕਿ ਸਾਰੇ ਸੰਸਾਰ ਵਿੱਚ ਉਸ ਇੱਕ ਪਰਮੇਸ਼ਰ ਦਾ ਹੀ ਪਸਾਰਾ ਹੈ ਔਰ ਉਹ ਪਰਮੇਸ਼ਰ ਅਪਰੰਪਾਰ ਹੈ। ਇਹ ਸੰਸਾਰ ਉਸ ਏਕੇ ਦਾ ਹੀ ਵਿਸਥਾਰ ਹੈ। ਉਹ ਇੱਕ ਸੰਪੂਰਨ ਹੈ ਤੇ ਉਹ ਸਾਡੇ ਪ੍ਰਾਣਾਂ ਦਾ ਆਸਰਾ ਹੈ। ਨਿਰਮਲ ਨਿਰਮਲ ਸੂਚਾ ਸੂਚੋ, ਸੂਚਾ ਸੂਚੋ ਸੂਚਾ। ਅੰਤ ਨ ਅੰਤਾ ਸਦਾ ਬੇਅੰਤਾ, ਕਹੋ ਨਾਨਕ ਊਚੋ ਊਚਾ। ਉਹ ਜੀਵ ਜਿਸ ਨੂੰ ਅਨੁਭਵਤਾ ਹੋ ਗਈ, ਜਿਸ ਦੇ ਅੰਦਰ ਸ਼ਬਦ ਰੂਪੀ ਦੀਵੇ ਨੇ ਆਤਮਿਕ ਚਾਨਣ ਕਰ ਦਿੱਤਾ, ਉਹ ਦੇਖ ਲੈਂਦਾ ਪਰਮੇਸ਼ਰ ਸਭ ਤੋਂ ਪਵਿੱਤਰ ਹੈ, ਸਭ ਤੋਂ ਸੁੱਚਾ ਹੈ, ਉਹਨੂੰ ਕਦੇ ਵਿਕਾਰਾਂ ਦੀ ਮੈਲ ਨਹੀਂ ਲੱਗ ਸਕਦੀ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹ ਸਦਾ ਹੀ ਬੇਅੰਤ ਹੈ। ਨਾਨਕ ਜੀ ਕਹਿੰਦੇ ਨੇ ਉਹ ਸਭ ਤੋਂ ਉੱਚਾ ਹੈ, ਉਹਦੇ ਬਰਾਬਰ ਦਾ ਕੋਈ ਨਹੀਂ ਹੈ। ਬਿਲਾਵਲ ਮਹੱਲਾ ਪੰਜਵਾਂ। ਬਿਨ ਹਰ ਕਾਮ ਨ ਆਵਤ ਹੇ, ਜਾ ਸਿਉ ਰਾਚ ਮਾਚ ਤੁਮ ਲਾਗੇ, ਉਹ ਮੋਹਨੀ ਮੋਹਾਵਤ ਹੇ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਹੋਰ ਕੁਛ ਵੀ ਤੇਰੇ ਕੰਮ ਨਹੀਂ ਹੈ। ਸਿਰਫ ਪਰਮੇਸ਼ਰ ਦਾ ਨਾਮ ਹੀ ਤੇਰੇ ਲਈ ਸਦਾ ਦਾ ਸਹਾਈ ਹੈ, ਪਰਮੇਸ਼ਰ ਹੀ ਤੇਰੇ ਸਦਾ ਦਾ ਸਹਾਈ ਹੈ। ਜਿਸ ਕਹਿੰਦੇ ਮਾਇਆ ਦੇ ਵਿੱਚ ਤੂੰ ਰਚ ਰਿਹਾ ਹੈ, ਉਹ ਮਾਇਆ ਤੈਨੂੰ ਠੱਗ ਰਹੀ ਹੈ। ਕਨਕ ਕਾਮਨੀ ਸੇਜ ਸੋਹਣੀ, ਛੋੜ ਖਿਨੈ ਮਹਿ ਜਾਵਤ ਹੇ। ਉਰਜ ਰਹਿਓ ਇੰਦਰੀ ਰਸ ਪ੍ਰੇਰਿਓ, ਬਿਖੈ ਠਗੌਰੀ ਖਾਵਤ ਹੇ। ਕਹਿੰਦੇ ਤੂੰ ਸੋਨਾ, ਇਸਤਰੀ ਦੀ ਸੇਜ, ਇਹ ਸਾਰੇ ਕਹਿੰਦੇ ਤੂੰ ਇਹਨਾਂ ਵਿੱਚ ਮਗਨ ਹੈ। ਇਹ ਚੀਜ਼ਾਂ ਕਹਿੰਦੇ ਇੱਕ ਖਿੰਨ ਵਿੱਚ ਤੈਨੂੰ ਛੱਡ ਜਾਂਦੀਆਂ ਨੇ ਤੇ ਤੂੰ ਇਹਨਾਂ ਨੂੰ ਛੱਡ ਜਾਂਦਾ। ਤੂੰ ਕਹਿੰਦੇ ਕਾਮ ਵਾਸ਼ਨਾ ਦੇ ਨਾਲ ਪ੍ਰੇਰਿਤ ਹੋਇਆ ਹੈ ਤੇ ਵਿਸ਼ਿਆਂ ਦੀ ਕਹਿੰਦੇ ਠੱਗ ਬੂਟੀ ਖਾ ਰਿਹਾ ਹੈ, ਵਿਸ਼ੇ ਵਿਸ਼ੇ ਵਿਕਾਰਾਂ ਵਿੱਚ ਮਸਤ ਹੈ।
ਤ੍ਰਿਣ ਕੋ ਮੰਦਰ ਸਾਜ ਸਵਾਰਿਓ, ਪਾਵਕ ਤਲੈ ਜਰਾਵਤ ਹੇ। ਐਸੇ ਗੜ ਮਹਿ ਐਠ ਹਠੀਲੋ, ਫੂਲ ਫੂਲ ਕਿਆ ਪਾਵਤ ਹੇ। ਕਹਿੰਦੇ ਜਿਸ ਤਰ੍ਹਾਂ ਦਾ ਜੀਵਨ ਤੂੰ ਗੁਜ਼ਾਰ ਰਿਹਾ, ਮਾਇਆ ਦੇ ਵਿੱਚ ਹੰਕਾਰ ਵਿੱਚ ਫੁੱਲਿਆ ਹੋਇਆ, ਵਿਕਾਰਾਂ ਵਿੱਚ ਮਸਤ ਹੈ, ਪਰਮੇਸ਼ਰ ਦਾ ਨਾਮ ਵਿਸਾਰ ਦਿੱਤਾ ਹੈ। ਇਹ ਕਹਿੰਦੇ ਇਸ ਤਰ੍ਹਾਂ ਹੈ, ਤੂੰ ਆਪਣੇ ਆਤਮਿਕ ਜੀਵਨ ਨੂੰ ਇਸ ਤਰ੍ਹਾਂ ਸਾੜ ਰਿਹਾ ਹੈ ਜਿਵੇਂ ਕੋਈ ਕੱਖਾਂ ਦਾ ਕਹਿੰਦੇ ਮਤਲਬ ਕੁੱਲੀ ਬਣਾ ਲਵੇ ਤੇ ਹੇਠੋਂ ਉਹਨੂੰ ਅੱਗ ਲਾ ਦੇਵੇ। ਕੱਖਾਂ ਦੀ ਕੁੱਲੀ ਬਣਾਈ ਹੋਵੇ ਤੇ ਹੇਠੋਂ ਅੱਗ ਲਾਈ ਹੋਵੇ, ਉਹਨੇ ਸੜਨਾ ਹੀ ਆ, ਉਹ ਤੇ ਬਚ ਨਹੀਂ ਸਕਦੀ। ਇਸ ਤਰ੍ਹਾਂ ਹੀ ਕਹਿੰਦੇ ਤੂੰ ਆਪਣਾ ਆਤਮਿਕ ਜੀਵਨ ਵਿਕਾਰਾਂ ਨਾਲ ਚੰਗੀ ਤਰ੍ਹਾਂ ਸਾੜ ਰਿਹਾ ਹੈ। ਪੰਚ ਦੂਤ ਮੂੜ ਪਰ ਠਾਡੇ, ਕੇਸ ਗਹੇ ਫੇਰਾਵਤ ਹੇ। ਦ੍ਰਿਸ਼ਟ ਨ ਆਵੈ ਅੰਧ ਅਗਿਆਨੀ, ਸੋਏ ਰਹਿਓ ਮਦਮਾਵਤ ਹੇ। ਕਹਿੰਦੇ ਜਿਹੜੇ ਪੰਜ ਦੂਤ ਨੇ ਕਾਮਾਦਿਕ ਵੈਰੀ, ਉਹ ਤੇਰੇ ਸਿਰ ਤੇ ਖੜੇ ਤੈਨੂੰ ਜਲੀਲ ਕਰ ਰਹੇ ਨੇ। ਤੈਨੂੰ ਕਹਿੰਦੇ ਜੀਵਨ ਦੀ ਜਿਹੜੀ ਅਸਲੀਅਤ ਆ, ਅਗਿਆਨਤਾ ਦੇ ਵਿੱਚ ਨਜ਼ਰ ਨਹੀਂ ਆ ਰਹੀ। ਕਹਿੰਦੇ ਤੂੰ ਮਾਇਆ ਦੇ ਕਹਿੰਦੇ ਨਸ਼ੇ ਦੇ ਵਿੱਚ ਮਸਤ ਸੌਂ ਰਿਹਾ ਹੈ। ਕਹਿੰਦੇ ਤੈਨੂੰ ਕਹਿੰਦੇ ਜੀਵਨ ਤੇ ਅਸਲੀਅਤ ਤੋਂ ਖੁੰਝਿਆ ਹੋਇਆ ਹੈ। ਜਾਲ ਪਸਾਰ ਚੋਗ ਬਿਸਥਾਰੀ, ਪੰਖੀ ਜਿਉ ਫਹਾਵਤ ਹੇ। ਕਹੁ ਨਾਨਕ ਬੰਧਨ ਕਾਟਨ ਕੋ, ਮੈਂ ਸਤਿਗੁਰ ਪੁਰਖ ਧਿਆਵਤ ਹੇ। ਕਹਿੰਦੇ ਮਾਇਆ ਦਾ ਜਾਲ ਤੇਰੇ ਲਈ ਇਸ ਤਰ੍ਹਾਂ ਹੈ ਜਿਵੇਂ ਸ਼ਿਕਾਰੀ ਜਾਲ ਨੂੰ ਕਹਿੰਦੇ ਵਿਛਾ ਕੇ ਉੱਪਰ ਪੰਖੀਆਂ ਲਈ ਚੋਗਾ ਪਾਉਂਦੇ ਨੇ ਕਿ ਚੋਗਾ ਚੁਗਣ ਆਉਣਗੇ ਤਾਂ ਫਿਰ ਜਾਲ 'ਚ ਫਸ ਜਾਣਗੇ। ਇਸ ਤਰ੍ਹਾਂ ਹੀ ਕਹਿੰਦੇ ਮਾਇਆ ਦਾ ਜਾਲ ਤੇਰੇ ਲਈ ਪਸਰਿਆ ਹੋਇਆ ਹੈ। ਫਿਰ ਨਾਨਕ ਜੀ ਕਹਿੰਦੇ ਨੇ ਅਸੀਂ ਤੇ ਕਹਿੰਦੇ ਇਸ ਜਿਹੜੇ ਵਿਕਾਰਾਂ ਦੇ ਬੰਧਨ ਨੇ, ਮਾਇਆ ਦੇ ਬੰਧਨ ਨੇ, ਇਹਨਾਂ ਤੋਂ ਮੁਕਤੀ ਪਾਉਣ ਦੇ ਲਈ ਸਤਿਗੁਰ ਦੀ ਸ਼ਰਨ ਵਿੱਚ ਆ ਕੇ ਉਸ ਪਰਮੇਸ਼ਰ ਨੂੰ ਧਿਆਉਂਦੇ ਆ। ਕਹਿੰਦੇ ਉਹ ਪਰਮੇਸ਼ਰ ਹੀ ਸਾਰੇ ਬੰਧਨਾਂ ਤੋਂ ਛੁਟਕਾਰਾ ਦਿਵਾਉਣ ਵਾਲਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।